ਹਾਂਜੀ, ਤੁਹਾਨੂੰ ਆਪਾਂ ਪੂਰਾ ਟੋਟਲੀ ਹੈਂਡ ਵਰਕ ਹੈ ਇਹ। ਹੈਂਡ ਵਰਕ ਦੇ ਵਿੱਚ ਟੋਟਲ ਪੀਸ ਬਣਿਆ ਹੋਇਆ ਜੀ ਇਹ। ਸਾਰਾ ਹੀ ਦਬਕੇ ਦਾ ਕੰਮ ਹੋ ਰੱਖਿਆ, ਬਹੁਤ ਹੀ ਸੋਹਣਾ ਕੰਮ ਹੋ ਰਿਹਾ ਤੇ ਫਿਨਿਸ਼ਿੰਗ। ਪੀਸ ਦੀ ਲੁੱਕ ਦੇਖੋ। ਇਹ ਜਿੰਨਾ ਵੀ ਕੰਮ ਹੋ ਰਿਹਾ ਨਾ, ਸਾਰੇ ਹੱਥ ਨਾਲ ਕੰਮ ਹੈ। ਜਿਹੜੇ ਭੈਣਾਂ ਕਹਿ ਰਹੇ ਨਾ ਆਪਾਂ ਨੂੰ ਟੋਟਲੀ ਹੈਂਡ ਵਰਕ ਚਾਹੀਦਾ, ਤੇ ਹੈਂਡ ਵਰਕ ਦਾ ਕੰਮ ਹੁੰਦਾ ਜ਼ਰੂਰ ਹੈ, ਲੇਕਿਨ ਉਹਦੇ ਵਿੱਚ ਮਿਹਨਤ ਵੀ ਆਉਂਦੀ ਹੈ। ਤੇ ਮਿਹਨਤ ਦੇ ਨਾਲ ਨਾਲ ਤੁਸੀਂ ਇਹ ਚੀਜ਼ ਨੂੰ ਦੇਖਿਆ ਕਰੋ ਕਿ ਇੱਕ ਪੀਸ ਦੇ ਉੱਪਰ ਕਿੰਨੇ ਕਾਰੀਗਰਾਂ ਨੇ ਕੰਮ ਕਰਨਾ ਹੁੰਦਾ ਤੇ ਕਿੰਨੇ ਕਾਰੀਗਰ ਕੰਮ ਕਰਦੇ ਨੇ ਤੇ ਉਹਦੇ ਮੁਤਾਬਿਕ ਕਿੰਨੇ ਦਿਨਾਂ ਦੇ ਵਿੱਚ ਉਹ ਪੀਸ ਰੈਡੀ ਹੋ ਕੇ ਉਤਰਦਾ, ਤਿਆਰ ਹੁੰਦਾ। ਠੀਕ ਹੈ ਜੀ। ਇਸ ਕਰਕੇ ਮੈਂ ਹਰੇਕ ਭੈਣ ਨੂੰ ਆਪਣੀ ਨੂੰ ਇਹੀ ਕਹਿਣਾ ਹੁੰਦਾ ਕਿ ਭੈਣ, ਤੁਸੀਂ ਪਹਿਲਾਂ ਕੰਮ ਦੇਖਿਆ ਕਰੋ, ਕੰਮ ਦੀ ਫਿਨਿਸ਼ਿੰਗ ਦੇਖੋ ਤੇ ਉਹਦੀ ਬਾਅਦ 'ਚੋਂ ਤੁਸੀਂ ਸਾਨੂੰ ਇਹ ਡਿਸਾਈਡ ਕਰਨਾ ਕਿ ਆਪਾਂ ਨੇ ਕੰਮ ਸੇਮ ਟੂ ਸੇਮ ਬਣਵਾਉਣਾ ਜਾਂ ਕੰਮ ਕੁਝ ਘੱਟ ਵੱਧ ਕਰਵਾਉਣਾ ਹੈ। ਕੰਮ ਤੁਹਾਡੇ ਸਾਹਮਣੇ ਸਿਲਿਆ ਜਾ ਰਿਹਾ ਹੈ। ਟੋਟਲੀ ਹੀ ਹੈਂਡ ਵਰਕ ਦਾ ਕੰਮ ਹੈ ਜੀ ਸਾਰਾ ਹੀ। ਔਰ ਇਹਦਾ ਦੁਪੱਟਾ ਵੀ ਇੱਧਰ ਰੈਡੀ ਹੋ ਰਿਹਾ ਹੈ। ਇਹ ਦੁਪੱਟੇ ਉੱਪਰ ਵੀ ਫੋਰ ਸਾਈਡ ਇਹੀ ਪੈਣਾ, ਬਾਲ ਪੈਣਾ। ਤੇ ਨਾਲ ਇਹ ਸ਼ਰਟ ਦੇਖੋ ਕਿੰਨੀ ਸੋਹਣੀ ਰੈਡੀ ਹੋ ਰਹੀ ਹੈ ਜੀ। ਇਹ ਅਚਕਨ ਟਾਈਪ ਸੂਟ ਬਣਨਾ ਹੈ। ਜਦੋਂ ਫੁੱਲ ਰੈਡੀ ਹੋ ਗਿਆ ਨਾ, ਫਿਰ ਤੁਹਾਨੂੰ ਮੈਂ ਇਹਨੂੰ ਸਟਿਚ ਹੋਇਆ ਹੋਇਆ ਤੁਹਾਨੂੰ ਮੈਂ ਇਹ ਇੱਕ ਉਹਦੀ ਵੀਡੀਓ ਮੈਂ ਅਪਲੋਡ ਕਰੂੰਗਾ, ਤੁਸੀਂ ਉਹ ਵੀਡੀਓ ਵੀ ਦੇਖਿਓ। ਬਹੁਤ ਸੋਹਣਾ ਡਿਜ਼ਾਈਨ ਹੈ ਇਹ। ਓਕੇ ਜੀ, thank you.